ਸੁਖਵਿੰਦਰ ਕਲਕੱਤਾ ਕਤਲਕਾਂਡ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ ਔਰ ਇਸ ਗ੍ਰਿਫਤਾਰੀ ਤੋਂ ਬਾਅਦ ਵੱਡੇ ਖੁਲਾਸੇ ਵੀ ਹੋਏ ਨੇ ਕਿ ਇਸ ਕਤਲਕਾਂਡ ਨੂੰ ਅੰਜਾਮ ਕਿਸ ਤਰੀਕੇ ਦੇ ਨਾਲ ਹਰਜਿੰਦਰ ਨੇ ਦਿੱਤਾ, ਉਸ ਦੇ ਕਿਹੜੇ-ਕਿਹੜੇ ਸਾਥੀ ਇਨਵੋਲਵ ਸੀ, ਕੀ ਕੁਝ ਉਹਨਾਂ ਨੇ ਖੁਲਾਸਾ ਉਹਨਾਂ ਤੋਂ ਪੁੱਛਗਿੱਛ ਦਰਮਿਆਨ ਹੋਇਆ ਹੈ। ਸਾਡੇ ਨਾਲ ਇਸ ਵਕਤ SSP Sarfaraz ਆਲਮ ਮੌਜੂਦ ਨੇ। ਸਰ, ਕਿਹੜੀਆਂ ਗ੍ਰਿਫਤਾਰੀਆਂ ਹੋਈਆਂ ਇਸ ਕੇਸ ਦੇ ਵਿੱਚ, ਹਰ ਕੋਈ ਜਾਣਨਾ ਚਾਹੁੰਦਾ ਹੈ। ਇਹ ਨੌਜਵਾਨ ਕਿਸ ਤਰੀਕੇ ਨਾਲ ਪਲੈਨਿੰਗ ਕਰ ਰਹੇ ਸੀ ਕਲਕੱਤਾ ਕਤਲਕਾਂਡ ਦੀ?
ਦੇਖੋ, ਜਿਹੜਾ ਇਹ ਕੇਸ ਕੱਲ ਮਰਡਰ ਕੇਸ ਹੋਇਆ ਸੀਗਾ, ਇਹਦੇ ਵਿੱਚ ਪਰਿਵਾਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਸੀਗਾ। ਪਰਿਵਾਰ ਵੱਲੋਂ ਦੋ ਨਾਂ ਲਿਖਾਏ ਗਏ ਸੀਗੇ, ਗੁਰਦੀਪ ਸਿੰਘ ਉਰਫ ਦੀਪੀ ਤੇ ਹਰਜਿੰਦਰ ਉਰਫ ਜਿੰਦਰ ਦਾ। ਪਰਚਾ ਦਰਜ ਕਰਕੇ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਨੂੰ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ ਹੈ, ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਔਰ ਜਿਹੜਾ ਅਸਲਾ ਯੂਜ਼ ਕੀਤਾ ਗਿਆ ਸੀਗਾ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਉਹਨੂੰ ਵੀ ਬਰਾਮਦ ਕੀਤੀ ਗਈ ਹੈ। ਇਹਦੇ ਵਿੱਚ ਮੁੱਢਲੀ ਪੜਤਾਲ ਤੇ ਇੱਕ ਤੀਜੇ ਵਿਅਕਤੀ ਦਾ ਵੀ ਨਾਂ ਸਾਹਮਣੇ ਆਇਆ, ਜੋਗਿੰਦਰ ਸਿੰਘ, because ਜਿਹੜਾ ਅਸਲਾ ਜਿੰਦਰ ਹੈ ਉਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ ਔਰ ਨਾਲ ਜੋਗਿੰਦਰ ਵੀ ਗਿਆ ਸੀਗਾ। ਇਸ ਕਰਕੇ ਜੋਗਿੰਦਰ ਨੂੰ ਵੀ ਇਸ ਕੇਸ 'ਚ ਨਾਮਜ਼ਦ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ। ਤਾਂ ਕੁੱਲ ਮਿਲਾ ਕੇ ਤਿੰਨ ਦੋਸ਼ੀ ਇਸ ਕੇਸ ਦੇ ਵਿੱਚ ਆਲਰੇਡੀ ਅਰੈਸਟ ਹੋ ਚੁੱਕੇ ਹਨ।
ਇਹ ਤਿੰਨੋਂ ਦੋਸਤ, ਬਾਵਾ ਹੋਵੇ, ਹਰਜਿੰਦਰ ਹੋਵੇ ਔਰ ਤੁਸੀਂ ਜਗਵਿੰਦਰ ਦੀ ਗੱਲ ਕਰਦੇ ਹੋ, ਇਹ ਤਿੰਨੇ ਉਸੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਲਿੰਕ ਹੈ ਸਰ, ਅਸੀਂ ਸਾਰਾ ਪੜਤਾਲ 'ਚ ਵੈਰੀਫਾਈ ਕਰ ਰਹੇ ਹਾਂ। ਹਾਂ, ਜਿਹੜਾ ਜਿੰਦਰ ਤੇ ਹਰਜਿੰਦਰ ਉਰਫ ਜਿੰਦਰ ਸੀਗਾ, ਉਹਦੀ ਗੱਲਬਾਤ ਵੀ ਸੀਗੀ ਕਲਕੱਤੇ ਦੇ ਨਾਲ, ਉਹ ਨਾਲ ਵੀ ਰਹਿੰਦਾ ਸੀਗਾ ਔਰ ਮੁੱਢਲੀ ਪੜਤਾਲ ਤੇ ਇਹ ਸਾਹਮਣੇ ਆਇਆ ਕਿ ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਕਰਕੇ ਵੀ ਤਖੱਲੀਬਾਜੀ ਹੋ ਗਈ ਸੀਗੀ ਔਰ ਇਸ ਕਰਕੇ ਹੀ ਉਹ ਰੰਜਿਸ਼ ਰੱਖਦਾ ਸੀਗਾ ਔਰ ਹੀਟ ਆਫ the moment 'ਚ ਵੀ ਉਹਦੇ ਵੱਲੋਂ ਇੱਕ ਫਾਇਰ ਕੀਤਾ ਗਿਆ ਸੀਗਾ।
ਪਰ ਇਹ ਗੱਲ ਸਾਹਮਣੇ ਆ ਰਹੀ ਹੈ, ਜੇ ਤਲਖੀਬਾਜ਼ੀ ਹੁੰਦੀ ਤਾਂ ਜੋ ਸੁਖਵਿੰਦਰ ਕਲਕੱਤਾ, ਉਸਨੇ ਤਾਂ ਖੁਦ ਫੋਨ ਕਰਕੇ ਬੁਲਾਇਆ ਸੀਗਾ ਹਰਜਿੰਦਰ ਨੂੰ ਕਿ ਮੈਂ ਦੁਕਾਨ ਤੇ ਬੈਠਾ, ਆ ਜਾਵਾਂ। ਇਹ ਗੱਲ ਕੀ ਕੁਝ ਉਸਨੇ ਪੁੱਛਗਿੱਛ ਦੇ ਵਿੱਚ ਦੱਸਿਆ?
ਦੇਖੋ, ਇਹ ਸਾਰਾ ਅਸੀਂ ਵੈਰੀਫਾਈ ਕਰ ਰਹੇ because technical ਤਰੀਕੇ ਨਾਲ ਵੀ ਸਾਨੂੰ ਵੈਰੀਫਾਈ ਕਰਨਾ ਪੈਣਾ ਕਿ ਕਦੋਂ ਕਦੋਂ ਇਹਨਾਂ ਦੀ ਗੱਲ ਹੋਈ ਸੀਗੀ। ਉਹ ਸਾਰਾ ਅਸੀਂ CDR 'ਚ ਵੈਰੀਫਾਈ ਕਰਾਂਗੇ। ਹਾਂ, ਇਹ ਉੱਥੇ ਆਪ ਗਿਆ ਸੀਗਾ, ਇਹ ਨਾਲ ਵੀ ਰਹਿੰਦੇ ਸੀਗੇ, ਇਹ ਗੱਲ ਸਾਹਮਣੇ ਆਈ ਹੈ। ਹਾਂ, ਜਿਹੜੀ ਮੁੱਢਲੀ ਪੁੱਛਗਿੱਛ ਹੋਈ, ਉਹਦੇ ਵਿੱਚ ਉਹ ਆਪ ਕਹਿ ਰਿਹਾ ਹੈ ਕਿ ਹਾਂਜੀ, ਸਾਡਾ ਪੈਸੇ ਦਾ ਲੈਣ ਦੇਣ ਸੀਗਾ, ਉਸ ਕਰਕੇ ਉਹਦੇ ਵੱਲੋਂ ਇਹ ਅੰਜਾਮ ਦਿੱਤਾ ਗਿਆ।
ਤੁਸੀਂ ਪ੍ਰੈਸ ਨੋਟ ਦੇ ਵਿੱਚ ਲਿਖਿਆ ਕਿ ਲੰਬੇ ਸਮੇਂ ਤੋਂ ਜੋ ਜਿੰਦਰ ਹੈ ਉਹ ਫੋਨ ਕਰ ਰਿਹਾ ਸੀਗਾ, ਪਰ ਉਹ ਫੋਨ ਨਹੀਂ ਚੱਕ ਰਿਹਾ ਸੀ। ਇਹ ਪੁੱਛਗਿੱਛ ਦੇ ਵਿੱਚ ਉਸਨੇ ਦੱਸਿਆ ਇਹ ਗੱਲ ਕਹੀ ਹੈ?
ਬਿਲਕੁਲ, ਮੁੱਢਲੀ ਪੜਤਾਲ 'ਚ ਇਹ ਗੱਲ ਸਾਹਮਣੇ ਆਈ ਹੈ, ਬਟ ਅਸੀਂ ਟੈਕਨੀਕਲ ਜਿਹੜਾ ਵੈਰੀਫਿਕੇਸ਼ਨ ਉਹਦੇ ਰਾਹੀਂ ਇਹਨੂੰ ਕਨਫਰਮ ਕਰ ਸਕਾਂਗੇ।
ਇੱਕ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਸੁਖਵਿੰਦਰ ਕਲਕੱਤਾ ਦਾ ਅਸਲਾ ਜਿਹੜਾ ਉਹ ਜਮ੍ਹਾਂ ਕੀਤਾ ਹੋਇਆ ਸੀ, ਨਹੀਂ ਦੇ ਰਹੇ ਸੀ। ਉਹ ਸਪਸ਼ਟ ਕਰੋ, ਗੱਲ ਕੀ ਆ ਆਖਰਕਾਰ?
ਉਹ ਬਿਲਕੁਲ, ਦੇਖੋ ਜੀ, ਮਿਸ ਇਨਫੋਰਮੇਸ਼ਨ ਹੈ। ਜਿਹੜਾ ਸੁਖਵਿੰਦਰ ਕਲਕੱਤਾ ਅਸਲਾ ਹੈ, ਉਹਦੀ ਵੈਲਿਡਿਟੀ 7/12/2029 ਤੱਕ ਸੀਗੀ ਔਰ ਮਈ 2025 ਦੇ ਵਿੱਚ, ਯਾਨੀ ਇਸ ਸਾਲ ਦੇ ਵਿੱਚ ਹੀ ਸੁਖਵਿੰਦਰ ਕਲਕੱਤਾ ਵੱਲੋਂ DC ਸਾਹਿਬ ਨੂੰ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਸੀਗੀ NOC ਵਾਸਤੇ। NOC ਲੈਣ ਉਪਰੰਤ ਉਹਦੇ ਵੱਲੋਂ ਜਿਹੜਾ ਉਹਦਾ ਅਸਲਾ ਸੀਗਾ ਸੇਲ ਕੀਤਾ ਗਿਆ ਸੀਗਾ, ਪੁਲਿਸ ਵੱਲੋਂ ਕਦੇ ਵੀ ਜਮ੍ਹਾਂ ਨਹੀਂ ਕਰਾਇਆ ਗਿਆ ਸੀ ਅਸਲਾ।
ਕਿੰਨੇ ਦਿਨ ਪਹਿਲਾਂ ਇਹ ਨਾਜਾਇਜ਼ ਅਸਲਾ ਖਰੀਦ ਕੇ ਲੈ ਕੇ ਆਇਆ ਸੀ ਜਿੰਦਰ ਔਰ ਕਿੱਥੋਂ ਲੈ ਕੇ ਆਇਆ ਸੀ?
ਅਸੀਂ ਵੈਰੀਫਾਈ ਕਰ ਰਹੇ, ਕੁਝ ਦਿਨ ਪਹਿਲੇ ਹੀ ਲੈ ਕੇ ਆਏ ਸੀਗੇ, ਲੇਕਿਨ ਉਹ ਸਾਨੂੰ ਟੈਕਨੀਕਲ ਐਵੀਡੈਂਸ ਦੇ ਰਾਹੀਂ ਸਾਨੂੰ ਕਨਫਰਮ ਕਰਨਾ ਪੈਣਾ।
ਔਰ ਜਦੋਂ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਫਰਾਰ ਹੋਇਆ, ਤਾਂ ਉਸ ਦੀ ਗ੍ਰਿਫਤਾਰੀ ਕਦੋਂ ਕੀਤੀ ਗਈ ਹੈ, ਕਿੱਥੇ ਕੀਤੀ ਗਈ ਹੈ, ਕਿਵੇਂ ਕੀਤੀ ਗਈ?
ਰਾਏਕੋਟ ਦੇ ਨੇੜੇ ਤੇੜੇ ਅੱਜ ਗ੍ਰਿਫਤਾਰੀ ਕੀਤੀ ਗਈ ਹੈ ਮਾਰਨਿੰਗ 'ਚ।
ਅੱਜ ਮਾਰਨਿੰਗ। ਅੱਛਾ, ਇਹ ਤੇ ਉਹਨੇ ਪੁੱਛਗਿੱਛ ਦੇ ਵਿੱਚ ਇਹ ਕਬੂਲ ਕੀਤਾ ਕਿ ਮੇਰਾ ਪੈਸਿਆਂ ਦਾ ਲੈਣ ਦੇਣ ਸੀ?
ਹਾਂ ਜੀ, ਪੈਸੇ ਦਾ ਕਹਿ ਰਿਹਾ ਉਹ।
ਕਿਉਂਕਿ ਇਹ ਕਿਹਾ ਜਾ ਰਿਹਾ ਕਿ ਨਸ਼ੇ ਪੱਤੇ ਕਰਦਾ ਸੀ ਉਸ ਕਾਫੀ ਜੋ ਹੈ ਕਿਸੇ ਦੀ ਸ਼ਹਿ ਤੇ ਆ ਕੇ ਉਸਨੇ ਵਾਰਦਾਤ ਨੂੰ ਅੰਜਾਮ
ਮਾੜਾ ਮੋਟਾ ਨਸ਼ਾ ਪੱਤਾ ਕਰਦਾ ਸੀਗਾ, ਲੇਕਿਨ ਜਿਹੜੀ ਮੁੱਢਲੀ ਪੜਤਾਲ 'ਚ ਇਹੀ ਸਾਹਮਣੇ ਹੈ। ਹਲੇ ਇਹਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ, ਬਾਅਦ 'ਚ ਰਿਮਾਂਡ ਲੈ ਕੇ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ ਔਰ ਸਾਰੇ ਐਂਗਲ ਨੂੰ, ਮਤਲਬ ਕੋਈ ਔਰ ਐਂਗਲ ਵੀ ਤਾਂ ਉਹ ਵੀ ਅਸੀਂ ਵੈਰੀਫਾਈ ਕਰਾਂਗੇ and backward and forward linkage ਸਾਰਾ ਅਸੀਂ ਕਲੀਅਰ ਕਰਾਂਗੇ ਇਹਦੇ ਵਿੱਚ।
ਜਿਹੜਾ ਹਰਜਿੰਦਰ ਹੈ, ਉਸ ਦੇ ਨਾਲ ਉਹ ਅਸਲਾ ਲੈਣ ਲਈ ਗਿਆ ਸੀ ਜਗਵਿੰਦਰ, ਇਸ ਕਰਕੇ ਉਸ ਨੂੰ ਰਾਉਂਡ ਅਪ ਕੀਤਾ ਗਿਆ, ਨਾਮਜ਼ਦ ਕੀਤਾ ਗਿਆ। ਔਰ ਜਿਹੜਾ ਤੀਸਰਾ ਮੁਲਜ਼ਮ ਹੈ ਬਾਵਾ, ਉਸ ਨੂੰ ਕਿਉਂ ਕੀਤਾ ਗਿਆ? ਕਿਉਂਕਿ FIR ਦੇ ਵਿੱਚ ਇਹ ਲਿਖਿਆ ਗਿਆ ਕਿ 2018 ਤੋਂ ਤੰਗ ਪਰੇਸ਼ਾਨ ਕਰ ਰਿਹਾ ਸੀ, ਇਹ ਗੱਲ ਕਹਿ ਰਿਹਾ ਸੀ ਕਿ ਮੈਂ ਤੇਰਾ ਕੰਡਾ ਕੱਢ ਦੂੰਗਾ, ਆਪਣੇ ਭਰਾ ਨੂੰ ਸਮਝਾ ਲਾ। ਉਹ ਕੀ ਸਾਰਾ ਮਾਜਰਾ ਹੈ?
ਇਹ ਤਾਂ ਫੈਮਿਲੀ ਦੇ ਵੱਲੋਂ ਹੀ ਬਿਆਨ ਲਿਖਾਇਆ ਗਿਆ ਸੀ ਕਿ ਇਹਨਾਂ ਦੀ ਪੁਰਾਣੀ ਤਕਰਾਰਬਾਜ਼ੀ ਚੱਲ ਰਹੀ ਸੀ ਕਿ 2018 ਤੋਂ ਬਾਅਦ ਹੀ ਉਹ ਇਹਨਾਂ ਨੂੰ ਪਰੇਸ਼ਾਨ ਕਰਦਾ ਸੀਗਾ, ਤਾਂ ਫੈਮਿਲੀ ਦੇ ਬਿਆਨ ਤੇ ਹੀ ਪਰਚਾ ਦਰਜ ਕੀਤਾ ਗਿਆ ਹੈ ਔਰ ਇਸ ਕਰਕੇ ਉਹਦੀ ਅਰੈਸਟ ਵੀ ਪਾਈ ਗਈ ਹੈ। ਬਾਕੀ ਸਾਰਾ ਕੀ ਲਿੰਕੇਜਸ ਸੀਗਾ ਕਿ ਨਹੀਂ ਸੀਗਾ, ਕਿਵੇਂ ਕੀ ਹੋਇਆ, ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਯਾਨੀ ਕਿ ਬਾਵੇ ਦਾ ਜੋ ਨਾਮ ਆਇਆ, ਉਹ ਸਿਰਫ ਬਿਆਨਾਂ ਤੇ ਦਰਜ ਦੇ ਆਧਾਰ ਤੇ ਗ੍ਰਿਫਤਾਰੀ ਹੋਈ ਹੈ, ਹਾਲੇ ਤੱਕ ਕੋਈ ਅਜਿਹਾ ਕਾਰਨ ਨਹੀਂ ਆਇਆ ਕਿ ਉਸਨੇ ਪਲੈਨਿੰਗ ਕੀਤੀ ਹੋਵੇ ਇਹਨਾਂ ਨਾਲ ਮਿਲ
ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ ਪੜਤਾਲ 'ਚ ਜੀ।
ਠੀਕ ਹੈ, ਤਾਂ ਜਿਸ ਤਰੀਕੇ ਨਾਲ ਹੁਣ ਪਰਿਵਾਰ ਧਰਨਾ ਪ੍ਰਦਰਸ਼ਨ ਕਰ ਰਿਹਾ, ਗੱਲਬਾਤ ਹੋਈ ਹੈ, ਧਰਨਾ ਪ੍ਰਦਰਸ਼ਨ ਖਤਮ
ਪਰਿਵਾਰ ਨਾਲ ਅਸੀਂ ਰਾਬਤਾ ਕਰ ਰਹੇ ਹਾਂ, ਅਸੀਂ ਸਾਰਾ ਇਹਨਾਂ ਕਰਕੇ ਉਹਨਾਂ ਨਾਲ ਵੀ ਸਾਰੀ ਗੱਲ ਸ਼ੇਅਰ ਕਰਾਂਗੇ।
ਕੋਰਟ ਦੇ ਵਿੱਚ ਕਦੋਂ ਪੇਸ਼ ਕੀਤਾ ਜਾਵੇਗਾ ਉਹਨਾਂ ਨੂੰ?
ਇਹਨਾਂ ਨੂੰ ਨਾ ਅੱਜ ਹੀ ਪੇਸ਼ ਕੀਤਾ ਜਾਏਗਾ।
ਅੱਜ ਹੀ ਪੇਸ਼ ਕੀਤਾ ਜਾਵੇਗਾ। ਔਰ ਇੱਕ ਬਹੁਤ ਵੱਡਾ ਮਸਲਾ ਤੁਹਾਡੇ ਲਈ ਵੱਡਾ ਚੈਲੰਜ ਹੈ, ਤੁਹਾਡੇ ਗਲੇ ਦੀ ਹੱਡੀ ਬਣੀ ਹੈ ਕਿ ਜੋ ਨਾਜਾਇਜ਼ ਅਸਲਾ ਲੈ ਕੇ ਆਇਆ, ਇਹ ਨੈਕਸਸ ਬਹੁਤ ਵੱਡਾ ਹੋ ਸਕਦਾ ਇਸ ਦੇ ਪਿੱਛੇ।
ਅਸੀਂ ਦੇਖੋ ਜਦੋਂ ਬੈਕਵਰਡ 'ਚ ਜਾਏਂਗੇ, ਲੁਧਿਆਣਾ ਕਿੱਥੋਂ ਲੈ ਕੇ ਆਇਆ ਸੀ, ਉਸ ਐਂਗਲ ਨੂੰ ਅਸੀਂ ਵੈਰੀਫਾਈ ਕਰਾਂਗੇ ਔਰ ਪ੍ਰੋਪਰ ਅਸੀਂ ਇਨਸ਼ੋਰ ਕਰਾਂਗੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੈ ਉਹਨਾਂ ਨੂੰ ਵੀ।
30 ਬੋਰ ਦਾ ਅਸਲਾ?
30 ਬੋਰ ਦਾ ਅਸਲਾ ਸੀਗਾ ਜੀ ਵੀ।
ਯਾਨੀ ਕਿ 30 ਬੋਰ ਦਾ ਅਸਲਾ ਇਸ ਤਰੀਕੇ ਨਾਲ ਬਹੁਤ ਆਸਾਨੀ ਨਾਲ ਉਸ ਨੂੰ ਮਿਲਿਆ। ਉਸ ਨੂੰ ਇਹ ਪੁੱਛਿਆ ਕਿ ਤੈਨੂੰ ਕਿੰਨੀ ਆਸਾਨੀ ਨਾਲ ਮਿਲਿਆ ਹੈ?
ਇਹ ਹਲੇ ਪੁੱਛਗਿੱਛ ਅਸੀਂ ਕਰਾਂਗੇ ਡਿਟੇਲ 'ਚ ਜੀ।
ਠੀਕ ਹੈ, ਗੱਲਬਾਤ ਕੀਤੀ SSP ਦੇ ਨਾਲ, ਉਹਨਾਂ ਦਾ ਕਹਿਣਾ ਕਿ ਅਸੀਂ ਪੁੱਛਗਿੱਛ ਦੇ ਵਿੱਚ ਵੱਡਾ ਖੁਲਾਸਾ ਕਰਾਂਗੇ। ਪਰ ਜਿਸ ਤਰੀਕੇ ਦੇ ਨਾਲ ਇਹ ਗ੍ਰਿਫਤਾਰੀ ਹੋਈ ਔਰ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਸਵਾਲ ਖੜੇ ਕੀਤੇ ਗਏ, ਸਿਆਸੀ ਮਨਸ਼ਾ ਵੀ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਇਲਜ਼ਾਮ ਲਾਏ ਗਏ, ਪਰ ਇਹ ਤਫਤੀਸ਼ ਦਾ ਵਿਸ਼ਾ ਹੈ ਔਰ ਇਸ ਦੇ ਵਿੱਚ ਹੋਰ ਵੀ ਕਈ ਨਾਮ ਸਾਹਮਣੇ ਆ ਸਕਦੇ ਨੇ, ਪਰ ਫਿਲਹਾਲ ਇਹਨਾਂ ਤਿੰਨਾਂ ਤੋਂ ਪੁੱਛਗਿੱਛ ਹੋ ਕੇ ਵੱਡਾ ਖੁਲਾਸਾ ਹੋਣ ਦੀ ਉਮੀਦ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਪ੍ਰਿੰਸ ਸੁਨਿਆਲ, ਬਰਨਾਲਾ।
ਪਿੰਡ ਸੈਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀਗੀ, ਜਿਹਦੇ 'ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦਾ ਮਰਡਰ ਹੋਇਆ ਸੀਗਾ। ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ SSP Barnala, ਉਹਦੀ ਟੀਮ ਨੇ ਇਮੀਡੀਏਟਲੀ ਵਿਦਇਨ 24 ਆਵਰ ਜਿਹੜਾ
ਨਹੀਂ ਸਰ, ਬੰਦ ਰਹਿਣ
ਵਿਦਇਨ 24 ਆਵਰ ਇੱਕ ਕ੍ਰਾਈਮ ਨੂੰ ਟਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ ਉਹ ਵੀ ਰਿਕਵਰ ਕਰ ਲਈ। ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੁਝ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ ਉਹ ਕਰਾਂਗੇ। ਜੇ ਜੋ ਵੀ ਫੈਕਟ ਆਣਗੇ ਸਾਹਮਣੇ, ਉਹ ਤੁਹਾਡੇ ਨਾਲ ਅਸੀਂ ਬਾਅਦ ਸ਼ੇਅਰ ਕਰਾਂਗੇ।
ਸਰ, ਹੁਣ ਤੱਕ ਕਿਉਂ, ਕੀ ਰੀਜ਼ਨ ਆਇਆ ਜੀ, ਇਹਨਾਂ ਨੇ ਕਿਉਂ ਕਤਲ ਕੀਤਾ ਗਿਆ ਜੀ?
ਸਰ, ਇਹਦੇ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ, ਕੀ ਘਟਨਾ ਕੀ ਹੋਈ ਸੀ, ਇਹ ਕਿਉਂ ਇਹ ਮਰਡਰ ਹੋਇਆ, ਕੀ ਕਾਰਨ ਰਹੇ ਇਹਦੇ ਪਿੱਛੇ, ਕਾਰਨ ਕੀ ਰਹੇ?
ਤੇ ਮੁਲਜ਼ਮਾਂ ਦਾ ਨਾਮ ਕੀ ਹੈ ਜੀ?
ਇਹਦੇ 'ਚ ਅਸੀਂ ਤਿੰਨ ਬੰਦੇ ਟੋਟਲ ਅਰੈਸਟ ਕੀਤੇ ਹੈਗੇ। ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ, ਇਹਦੇ ਨਾਲ ਹੀ ਰਹਿੰਦਾ ਸੀਗਾ। ਉਸ ਤੋਂ ਇਲਾਵਾ ਗੁਰਦੀਪ ਦਾਸ ਉਰਫ ਦੀਪੀ ਬਾਵਾ ਪੁੱਤਰ ਬਲਵੰਤ ਸਿੰਘ, ਇਹ ਵੀ ਸਹਿਣਾ ਦਾ ਰਹਿਣ ਵਾਲਾ ਹੈਗਾ। ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ, ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਸਹਿਣਾ ਦਾ ਰਹਿਣ ਵਾਲਾ ਹੈਗਾ। ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ, ਇਹ ਵੀ ਉਹਦੇ ਨਾਲ ਸੀਗਾ। ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ, ਅਰੈਸਟ ਕੀਤਾ ਹੈਗਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਹਦਾ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਕਾਰਨ ਜੋ ਦੱਸਿਆ ਹੈ, ਜੋ ਅਸੀਂ ਪੁੱਛਤਾਛ ਕਰੀ ਹੈ, ਜੋ ਪ੍ਰਾਈਮਾ ਫੇਸੀ ਪੁੱਛਤਾਛ ਕਰੀ ਹੈ, ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ। ਕਿਸੇ ਬਾਤ ਨੂੰ ਲੈ ਕੇ ਕਹਾਸੁਣੀ ਹੋਈ ਸੀਗੀ, ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ। ਦੋ ਬਹੁਤ ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, FIR ਦੇ ਵਿੱਚ, ਸਰ, FIR ਦੇ ਵਿੱਚ ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਦਾ ਪੰਚਾਇਤੀ ਜਿਹੜਾ ਪੰਚਾਇਤ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ।
ਜਿਵੇਂ ਲੱਗਦਾ ਨਹੀਂ ਇਹ, ਜਿਵੇਂ ਉੱਥੇ ਕਿਹਾ ਜਾ ਪਰਿਵਾਰ ਵੱਲੋਂ ਰਾਜਨੀਤਿਕ ਕੋਈ ਹੱਥ ਲੱਗਦਾ ਜੀ?
ਇਹ ਚੀਜ਼ਾਂ ਆਈ ਹੈ ਸਾਹਮਣੇ, ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਹੀ ਆਣਗੀ। ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ 2018 ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਇਹਦੇ ਕਾਫੀ ਪੈਸੇ ਲੱਗੇ ਸੀਗੇ, ਲੇਕਿਨ ਅੱਜ ਦੀ ਡੇਟ 'ਤੇ ਜੇ ਮੈਂ ਗੱਲ ਕਰਾਂ, ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ। ਜੋ ਇਮੀਡੀਏਟ ਕਾਰਨ ਇਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਇਹ ਪੈਸੇ ਇਸ ਤੋਂ ਮੰਗਦਾ ਸੀਗਾ। ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਹਾਸੁਣੀ ਹੋਈ ਹੈ, ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ, ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰਤਾ।
ਸਰ, ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਇਹ ਵੀ ਗੱਲ ਇੱਕ
ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ?
ਬਿਲਕੁਲ 100% ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ। ਤੁਹਾਡੇ ਨਾਲ ਅਸੀਂ ਪ੍ਰੈਸ ਨੋਟ 'ਚ ਵੀ ਜਾਰੀ ਸ਼ੇਅਰ ਕੀਤਾ ਹੈਗਾ।
ਕਿਹੜੇ ਪਰਚੇ ਸਰ ਪਹਿਲਾਂ ਇਹਨਾਂ ਤੇ?
ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ NDPS ਦੀ FIR ਹੈਗੀ, ਜਿਹੜਾ ਹਰਜਿੰਦਰ ਸਿੰਘ ਹੈਗਾ, 307 ਦੀ ਵੀ FIR ਹੈਗੀ। ਜਿਹੜਾ ਗੁਰਦੀਪ ਐਲੀਅਸ ਦੀਪੀ ਹੈਗਾ, ਇਹਦੇ ਤੇ ਵੀ ਆਰਮਸ ਐਕਟ ਤੇ ਲੜਾਈ ਝਗੜੇ ਦੀ FIR ਹੈਗੀ।
ਸਾਰੇ ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।
ਸਰ, ਇਹਦੇ
ਇਹ ਲੋਕਲ ਹੈ ਕਿ ਫੋਰਨਰ ਹੈ ਜੀ?
ਜਿਵੇਂ ਕਿ ਇਹਨੇ ਪੰਜਾਬ ਸਰਕਾਰ ਕੋਲੋਂ ਤੇ ਤੁਹਾਡੇ ਕੋਲੋਂ ਗੁਹਾਰ ਲਗਾਈ ਕਿ ਮੈਨੂੰ ਖਤਰਾ ਹੈ,
ਵੈਪਨ ਲੋਕਲ ਹੈ ਕਿ ਫੋਰਨਰ ਹੈ ਜੀ?
ਨਹੀਂ, ਇਹ ਨਹੀਂ, ਫੋਰਨਰ ਨਹੀਂ ਹੈਗਾ ਜੀ,
ਮੈਂ ਮਤਲਬ ਮੇਰੀ ਜਦੋਂ ਮਰਜ਼ੀ
ਜੀ।
ਲੋਕਲ ਹੈਗਾ ਜੀ, ਲੋਕਲ।
ਮੌਤ ਹੋ ਸਕਦੀ ਹੈ।
ਤੇ sukhbindersarpanch ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ?
ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਮੇ ਵੀ ਦੇਖਿਆ ਹੋਣਾ, ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ। ਇਹਦੇ ਕੋਲੇ ਜਿਹੜਾ ਵੈਪਨ ਸੀਗਾ 2029 ਤੱਕ ਲਾਇਸੈਂਸ ਕਾ ਵੈਲਿਡ ਹੈਗਾ।
ਜੀ।
ਸੈਕਿੰਡ ਵਨ ਜੋ ਬੜੀ ਮਈ 2025 में ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ। ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ। ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ, ਰਿਕਾਰਡ ਮੇ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ। That's why I'm requesting you to all you people ਕਿ ਵੀ ਇਹੋ ਜਿਹੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ। ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ 2000 ਮਈ 2025 ਮੇਂ ਆਪਣਾ ਵੈਪਨ ਦੀ ਐਨਓਸੀ ਲਈ, ਫਿਰ ਵੈਪਨ ਵੇਚਿਆ। ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ, ਉਸ ਦੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ।
ਇਹਦਾ ਲਾਇਸੈਂਸ ਸਟੈਂਡ ਕਰਦਾ
ਹਜੇ ਵੀ ਬਿਲਕੁਲ ਸਟੈਂਡ ਕਰਦਾ ਜੀ, ਬਿਲਕੁਲ।
ਸਰ, ਇਹਦੇ ਪਿੱਛੇ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ?
ਸਰ? ਇਹਦੇ ਵਿੱਚ
ਕਿਉਂਕਿ ਰਿਊਮਰ ਇਹ ਹੈ ਕਿ ਹਲਕੇ ਦੇ ਐਮਐਲਏ ਤੇ ਦੂਸ਼ਣਬਾਜ਼ੀ ਚੱਲ ਰਹੀ।
ਦੇਖੋ, ਮਲਟੀ ਨਹੀਂ, ਫਿਲਹਾਲ ਮੈਂ ਉਹੀ ਕਹਿ ਰਿਹਾ ਨਾ, ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ, ਵੈਪਨ ਦੇ ਬਾਰੇ ਮੇਰੇ ਕੋਲ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ, ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਉਹ ਕੱਢ ਕੇ ਰੱਖੋ ਸਾਰਾ ਕਾ ਸਾਰਾ। ਜਦੋਂ ਅਸੀਂ ਇਹ ਸਾਰਾ ਵੈਰੀਫਾਈ ਕੀਤਾ, ਇਹ ਟੋਟਲੀ ਮਤਲਬ ਅਬ ਲਾਇਸੈਂਸ ਵੀ ਇਹਦੇ ਕੋਲ ਹੈਗਾ, ਇਹਨੇ ਆਪਣਾ ਵੈਪਨ ਆਪ ਹੀ ਵੇਚਿਆ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੋਲੀਟੀਕਲੀ ਅਸੀਂ ਇਹਨੂੰ ਰਿਮਾਂਡ ਤੇ ਹੈਗੇ, ਸਾਡਾ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ, ਇਹਨੂੰ ਰਿਮਾਂਡ ਲੇਵਾਂਗੇ, ਬਹੁਤ ਡੂੰਘਾਈ ਨਾਲ ਪੁੱਛਤਾਛ ਕਰਾਂਗੇ, ਜੋ ਵੀ ਚੀਜ਼ ਸਾਹਮਣੇ ਆਏਗੀ ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹਨੂੰ ਪੋਲੀਟੀਕਲ ਜੋੜਿਆ ਜਾ ਰਿਹਾ, ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ ਸਰ, ਕੀ ਪੋਲੀਟੀਕਲ ਮਰਡਰ ਇਹ?
ਸਰ, ਇੱਕ ਪਰਿਵਾਰ ਇਹ ਵੀ ਕਹਿ ਰਿਹਾ ਕਿ ਸਿਕਿਉਰਿਟੀ ਥ੍ਰੈਟ ਸੀ, ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਸਿਕਿਉਰਿਟੀ ਥ੍ਰੈਟ ਸੀ, ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ ਕਿ ਇਹਨੂੰ ਸਿਕਿਉਰਿਟੀ।
ਨਹੀਂ, ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ, ਇਹ ਇਹਦੇ ਨਾਲ ਹੀ 24 ਘੰਟੇ ਰਹਿੰਦਾ ਸੀਗਾ, ਆਪਸ 'ਚ ਖਾਂਦੇ ਪੀਂਦੇ ਸੀਗੇ। ਹੁਣ ਆਪਸ ਵਿੱਚ ਸਡਨ ਪ੍ਰੋਵੋਕੇਸ਼ਨ ਮੇ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ, that is the different thing, ਉਹ ਇਨਵੈਸਟੀਗੇਸ਼ਨ ਚ ਆਊਗਾ। ਫਿਲਹਾਲ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥੀ ਕਿ ਇਹਨੂੰ ਕੋਈ ਮਲਟੀਪਲ ਕਿਸੇ ਔਰ ਥਾਂ ਤੇ
ਸਰ, ਇਹਨੂੰ ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ, ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ?
ਨਹੀਂ, ਅਬ ਫਿਲਹਾਲ ਤਾਂ ਇਨਵੈਸਟੀਗੇਸ਼ਨ ਮੇਂ ਤੁਹਾਡੇ ਸਾਹਮਣੇ ਆਇਆ ਕਿ ਅਸੀਂ ਦੋ ਬੰਦੇ ਪਰਿਵਾਰ ਨੇ ਲਿਖਵਾਏ ਸੀਗੇ ਕਿ ਦੋ ਬੰਦਾ ਇਹਦੇ ਸ਼ਾਮਿਲ ਹੈ। ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਕਿ ਜਿਹੜਾ ਇਹਦੇ ਨਾਲ ਵੈਪਨ ਲੈਣ ਲੁਧਿਆਣੇ, ਅਸੀਂ ਉਹਨੂੰ ਵੀ।
ਸਰ ਜੀ, ਅਸਲਾ ਕਦੋਂ ਲੈ ਕੇ ਆਇਆ ਜੀ? ਸਾਰੇ ਵੈਪਨ ਕਦੋਂ ਲੈ ਕੇ ਆਇਆ?
ਇਹ ਪਿਛਲੇ 20-25 ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਆਏ ਨੂੰ।
ਮਤਲਬ 2 ਨੰਬਰ ਦਾ ਵੈਪਨ ਇਲਾਕੇ 'ਚ ਫਿਰਦਾ ਸੀ, ਪੁਲਿਸ ਨੂੰ ਪਤਾ ਨਹੀਂ ਲੱਗਿਆ ਜੀ?
ਨਹੀਂ, ਚਲੋ ਪੁਲਿਸ ਨੂੰ ਐਦਾਂ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ ਕਾਰਵਾਈ ਕਰਦੀ ਹੈ ਪੁਲਿਸ।
ਜੀ
ਪੁਲਿਸ ਨੂੰ ਹਰ 2 ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤਾਂ ਨਹੀਂ ਪਤਾ ਲੱਗਦਾ, ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਆਉਂਦਾ।
ਜੀ। ਤੇ ਨਹੀਂ ਸਰ, ਜਿਵੇਂ ਇਹਨੂੰ ਇੰਨੀ ਛੇਤੀ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ, ਕੀ ਹੈਗੇ ਅਸਲੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ?
ਨਹੀਂ, ਮੈਂ ਇਹਦਾ ਇਸ ਤੇ ਕਮੈਂਟ ਤਾਂ ਨਹੀਂ ਕਰ ਸਕਦਾ, ਬਟ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਇਹ ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ, ਰਿਕਵਰੀ ਵੀ ਕਰਦੀ ਰਹਿੰਦੀ ਹੈ, ਬਟ ਚੂੰਕਿ ਅਸਮਾਜਿਕ ਤੱਤਵ ਬਹੁਤ ਹੁੰਦੇ ਨੇ ਇਹੋ ਜਿਹਾ ਕੰਮ ਕਰਨ ਵਾਲੇ ਐਂਡ ਇਹੋ ਜਿਹੀ ਚੀਜ਼ਾਂ ਮਿਲ ਹੀ ਜਾਂਦੀ ਹੈ। ਬਟ ਪੁਲਿਸ ਨੇ, ਤੁਸੀਂ ਐਪਰੀਸ਼ੀਏਟ ਕਰੋਗੇ, ਪੁਲਿਸ ਨੇ 24 ਆਵਰ 'ਚ ਬੰਦੇ ਵੀ ਫੜੇ ਆ ਤੇ ਵੈਪਨ ਵੀ ਰਿਕਵਰ ਕੀਤਾ ਹੈ।
ਸਰ, ਪਰਿਵਾਰ ਧਰਨੇ ਤੇ ਬੈਠਾ ਜੀ, ਲੋਕ ਧਰਨੇ ਤੇ ਬੈਠੇ, ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਪਰਿਵਾਰ ਵੱਲੋਂ
ਕੀ ਡਿਮਾਂਡ ਆ ਉਹਨਾਂ ਦੀ?
ਕਿੱਥੋਂ ਕਾਬੂ ਲੈ ਕੇ?
ਇਹ ਅਸੀਂ ਇੱਕ ਤੋਂ ਲੋਕਲੀ ਅਰੈਸਟ ਕੀਤਾ ਹੈਗਾ ਇਹਨੂੰ, ਅਸੀਂ ਰਾਏਕੋਟ ਸਾਈਡ ਤੋਂ ਅਰੈਸਟ ਕੀਤਾ ਹੈਗਾ।
ਸਰ, ਪਰਿਵਾਰ ਧਰਨੇ ਤੇ ਬੈਠਾ, ਪਿੰਡ ਵਾਲੇ ਧਰਨੇ ਤੇ ਬੈਠੇ ਨੇ, ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ?
ਦੇਖੋ, ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ। ਸਾਡੀ investigation free and fair investigation ਹੈ, ਜਸਟਿਸ ਹੋਊਗਾ। ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ, ਪੁਲਿਸ ਨੇ ਅਰੈਸਟ ਕੀਤੇ ਹੈ ਐਂਡ ਜਿਹੜਾ ਅੱਗੇ ਰਿਮਾਂਡ ਮੇ ਜੋ ਵੀ ਚੀਜ਼ ਆਊਗੀ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ FIR ਦੇ ਵਿੱਚ ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਹੈ ਜੀ।
ਨਹੀਂ, ਪੁਲਿਸ ਨੇ ਜੋ ਪੀੜਿਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਂ ਲਿਖਵਾਇਆ ਸੀਗਾ, ਅਸੀਂ ਇਮੀਡੀਏਟਲੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਤੀਜੇ ਬੰਦੇ ਨੂੰ ਅਸੀਂ 120 ਬੀ ਮੇ ਜਾਂ ਸਾਜ਼ਿਸ਼ ਮੇ ਅਸੀਂ ਅਰੈਸਟ ਕੀਤਾ, ਕਿਉਂਕਿ ਉਹਦੇ ਨਾਲ ਵੈਪਨ ਲੈਣ ਉਹਦੇ ਨਾਲ ਗਿਆ ਸੀਗਾ। ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ। ਬਾਕੀ ਹੋਰ ਵੀ ਕਿਸੇ ਦਾ ਕੋਈ ਰੋਲ ਆਊਗਾ ਤਾਂ
ਸਰ, ਇੱਕ ਵੱਡਾ
ਜਿਵੇਂ ਪਰਿਵਾਰਕ
100% ਅਸੀਂ।
ਸਵਾਲ ਹੈ ਸਰ, ਇੱਕ ਵੱਡਾ ਸਵਾਲ, 2 ਮਿੰਟ ਯਾਰ।
ਮੈਂਬਰਾਂ ਨੇ ਬਕਾਇਦਾ ਰਾਜਨੀਤਿਕ ਬੰਦਿਆਂ ਦਾ ਨਾਂ ਲੈਤੇ ਆ, ਬਾਈਟਾਂ ਦਿੱਤੀਆਂ ਨੇ ਸਾਨੂੰ।
ਦੇਖੋ, ਬਾਈਟ ਤੋਂ ਮੈਂ ਉਹੀ ਕਹਿ ਰਿਹਾ ਨਾ, ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ, ਉਹ ਤਾਂ ਬਿਲਕੁਲ ਹੀ ਉਲਟ ਹੈ। ਉਹ ਤਾਂ ਇਨਵੈਸਟੀਗੇਸ਼ਨ में ਜੋ ਵੀ ਹੋਗਾ ਉਹ ਕਰਾਂਗੇ ਜੀ।
ਸਰ, ਇੱਕ ਵੱਡਾ ਸਵਾਲ ਹੈ। ਹਰ ਵਾਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ, ਪਰ ਇਹਦੇ ਪਿੱਛੇ ਦਾ ਇੱਕ ਵੱਡਾ ਕਾਰਨ ਹੈ ਕਿ ਬਰਨਾਲਾ 'ਚ ਪ੍ਰੋਪਰ ਗਾਰਡ ਨਹੀਂ ਹੈਗੀ, ਪੁਲਿਸ ਮੁਲਾਜ਼ਮ ਨਹੀਂ। ਰਾਤ ਨੂੰ ਲੇਡੀਜ਼ ਨੂੰ ਪੀਸੀਆਰ ਦੇ ਉੱਪਰ ਲਗਾਇਆ ਜਾ ਰਿਹਾ। ਇੱਥੇ ਗਾਰਡ ਵੀ ਦਿੱਤੀ ਜਾਵੇ ਸਰ, ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ,
ਨਹੀਂ, ਬਿਲਕੁਲ, ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ, ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ। 112 ਦੇ ਤਹਿਤ ਪੂਰੇ ਪੰਜਾਬ 'ਚ ਅਸੀਂ 681 ਜਿਹੜੇ ਫੋਰ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਹਾਂ, ਉਹ ਲੈ ਕੇ ਆ ਰਹੇ ਹਾਂ ਐਂਡ ਇਹ ਸਾਰੀ ਡਿਸਟ੍ਰਿਕਾਂ ਨੂੰ ਮਿਲੇਗੀ। ਬਰਨਾਲਾ ਵੀ ਉਹਨਾਂ 'ਚ ਵਨ ਆਫ ਹੋਊਗਾ। ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰੈਸਪੌਂਸ ਟਾਈਮ ਪੁਲਿਸ ਦਾ ਹੈਗਾ, ਉਹ ਤੁਸੀਂ ਦੇਖੋ 5 ਮਿੰਟ ਦੇ ਤੇ 10 ਮਿੰਟ ਦੇ ਵਿੱਚ ਆ ਜਾਊਗਾ, ਜਦੋਂ ਸਾਡੇ 600 ਵਹੀਕਲ ਪੂਰੇ ਪੰਜਾਬ 'ਚ ਸਪੈਸ਼ਲ 112 ਤੇ ਲੱਗਣਗੇ ਐਮਰਜੈਂਸੀ ਰਿਸਪੌਂਸ ਸਿਸਟਮ ਤੇ।
ਕਿਉਂਕਿ ਸਰ, ਇੱਥੇ ਉਹੀ ਮੁਲਾਜ਼ਮ ਨੇ, ਉਹੀ ਦਿਨੇ ਡਿਊਟੀ ਦਿੰਦੇ ਨੇ, ਉਹੀ ਰਾਤ ਨੂੰ।
ਨਹੀਂ, ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ, ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ, ਮੈਂ ਤਾਂ ਇਹ ਕਹਾਂਗਾ।
ਸੁਖਵਿੰਦਰ ਨਾਲ ਕੋਈ ਦੋਸ਼ੀ ਦੀ ਕੋਈ ਸਮਾਂ, ਕੋਈ ਇੱਕ ਦਿਨ ਦੇ ਵਿੱਚ ਗੱਲ ਹੋਈ ਹੈ ਜੀ? ਕੋਈ ਲੇਟੈਸਟ ਇਹਦੀ ਗੱਲ ਹੋਈ ਹੋਵੇ, ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ?
ਨਹੀਂ, ਸੁਖਵਿੰਦਰ ਤੇ ਇਹ ਜਿਹੜੇ ਜਸਵਿੰਦਰ, ਇਹ ਇਕੱਠੇ ਹੀ ਰਹਿੰਦੇ ਸੀਗੇ ਜੀ, ਇਕੱਠੇ ਹੀ ਰਹਿੰਦੇ ਸੀਗੇ, 24 ਆਵਰ ਇਕੱਠੇ ਹੀ ਰਹਿੰਦੇ ਸੀਗੇ।
ਠੀਕ ਹੈ।
ਇਹਨਾਂ ਦਾ ਕਿਸ ਗੱਲਬਾਤ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ, because ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ। ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਣਗੇ, ਅਸੀਂ ਕਲੀਅਰ ਕਰਾਂਗੇ, ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰਨਗੇ।
ਸਰ, ਕਿੰਨੇ ਬੰਦੇ ਰਾਉਂਡ ਕੀਤੇ ਗਏ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ?
ਨਹੀਂ, ਅਸੀਂ ਸਿਰਫ ਹਜੇ ਤੱਕ ਤਿੰਨ ਬੰਦੇ ਰਾਉਂਡ ਅਪ ਕੀਤੇ, ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁੱਛਤਾਛ ਕਰਾਂਗੇ, ਡਿਟੇਲ ਚ ਪੁੱਛਤਾਛ ਕਰਾਂਗੇ। ਬਾਕੀ ਹੋਰ ਕਿਸੇ ਦਾ ਰੋਲ ਆਵੇਗਾ ਤਾਂ 100% ਇਸਮੇਂ ਫੇਅਰ ਇਨਵੈਸਟੀਗੇਸ਼ਨ ਹੋਏਗੀ, ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ।
ਸਰ, ਤੀਜਾ ਜਗਵਿੰਦਰ ਦਾ ਜ਼ਿਕਰ ਹੈਗਾ, ਉਹ ਵੀ ਪਿੰਡ ਛੈਣੇ ਤੋਂ ਹੀ ਹੈ ਜੀ?
ਹਾਂ, ਉਹ ਵੀ ਸੈਣੇ ਤੇ ਹੀ ਹੈਗਾ ਜੀ।
ਸਰ, ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਹੋਈ ਹੈ ਜਾਂ ਅਲੱਗ?
ਨਹੀਂ, ਅਸੀਂ ਦੋ ਕੱਲ ਫੜੇ, ਅੱਜ ਇੱਕ ਅਰੈਸਟ ਕੀਤਾ ਹੈ।